ਪਿੰਡ ਦਾ ਸ਼ੁਕਰਾਨਾ ਕਰਦਾ ਜੀ, ਮੈਂ ਦੇ ਨਹੀਂ ਦੇ ਸਕਦਾ ਪਿੰਡ ਦਾ, ਜਿਹੜਾ ਪਿੰਡ ਮੇਰੇ ਨਾਲ ਆਏ ਵਾਰ ਖੜਦਾ। ਕੋਈ ਵੀ ਇਲੈਕਸ਼ਨ ਆਉਂਦਾ, ਕੋਈ ਪਾਰਟੀ ਇਲੈਕਸ਼ਨ ਆਉਂਦਾ ਤਾਂ ਮੇਰਾ ਸਹਿਯੋਗ ਦਿੰਦੇ ਆ, ਸਰਪੰਚੀ ਇਲੈਕਸ਼ਨ ਆਉਂਦਾ ਤਾਂ ਸਹਿਯੋਗ ਦਿੰਦੇ ਆ। ਪਿੰਡ ਦੇ ਮੈਨੂੰ ਮਾਣ ਬਖਸ਼ਿਆ, ਮੈਨੂੰ ਪਿੰਡ ਦਾ ਕੰਮ ਕਰਨੇ ਵੱਧ ਤੋਂ ਵੱਧ ਕਰੂੰਗਾ ਮੈਂ, ਜਿੰਨੇ ਮੈਂ ਜੋਗਰਾ ਕਰੂੰਗਾ।
ਟੂਡੇ 20 ਅਤੇ nationaludaynews ਦੇਖ ਰਹੇ ਸਾਰੇ ਦਰਸ਼ਕਾਂ ਦਾ, ਸਾਰੇ ਸਰੋਤਿਆਂ ਦਾ ਸਾਡੇ ਚੈਨਲ ਦੇ ਰਾਹੀਂ ਸਵਾਗਤ ਹੈ। ਦਰਸ਼ਕੋ, ਅੱਜ ਅਸੀਂ ਇੱਕ ਐਸੇ ਪਿੰਡ ਦੇ ਅੰਦਰ ਪਹੁੰਚੇ ਹਾਂ ਜੋ ਬੇਸ਼ੱਕ ਆਪਾਂ ਵੋਟਾਂ ਦੀ ਗਿਣਤੀ ਦੇ ਨਾਤੇ ਛੋਟਾ ਹੈ, ਪਰ ਆਪਾਂ ਰਾਜਨੀਤੀ ਦੀ ਗੱਲ ਕਰਦੇ ਹਾਂ ਤਾਂ ਬਹੁਤ ਵੱਡੀ ਗਿਣਤੀ 'ਚ ਗਿਣਿਆ ਜਾਂਦਾ ਹੈ। ਅੱਜ ਅਸੀਂ ਪਿੰਡ ਗ੍ਰਾਮ ਪੰਚਾਇਤ ਬੱਤੀ ਪੱਤੀ ਚੱਕ ਅਤਰ ਸਿੰਘ ਵਾਲਾ, ਜੋ ਇੱਕ ਰੋਡ ਦੇ ਉੱਪਰ ਆਉਣ ਵਾਲਾ ਐਸਾ ਪਿੰਡ ਹੈ ਜੋ ਥੰਬ ਦੀ ਤਰ੍ਹਾਂ ਪਾਰਟੀ ਦੇ ਨਾਲ ਮਜ਼ਬੂਤ ਬਣ ਕੇ ਖੜੇ ਹੋਏ ਹੈ ਔਰ ਜਿਨ੍ਹਾਂ ਨੇ ਪਾਰਟੀ ਦੀ ਮਜ਼ਬੂਤੀ ਲਈ ਕੁਝ ਵੀ ਕਰਨ ਦੀ ਇੱਕ ਤਰ੍ਹਾਂ ਦੀ ਸਹੁੰ ਚੁੱਕੀ ਹੋਈ ਹੈ। ਅੱਜ ਆਪਾਂ ਗੱਲ ਕਰ ਰਹੇ ਇੱਕ ਸਾਬਕਾ ਜੋ ਸਰਪੰਚ ਨੇ, ਜੋ ਆਪਾਂ ਜਿਨ੍ਹਾਂ ਤੇ ਤੀਜੀ ਵਾਰ ਪਿੰਡ ਨੇ ਭਰੋਸਾ ਕੀਤਾ ਹੈ। ਪੂਰੀ ਜਾਣਕਾਰੀ ਜਾਣਨ ਦੇ ਲਈ ਅੱਜ ਅਸੀਂ ਸਾਬਕਾ ਸਰਪੰਚ ਦੇ ਘਰ ਪਹੁੰਚੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸਰਪੰਚ ਲਖਵੀਰ ਸਿੰਘ ਜੀ।
ਲਖਵੀਰ ਸਿੰਘ ਜੀ, ਜਿਵੇਂ ਬਹੁਤ ਵੱਡੀ ਜੋ ਤੁਹਾਡਾ ਪਿੰਡ 'ਚ ਅਸੀਂ ਜਦੋਂ ਸਰਵੇ ਕਰਦੇ ਹਾਂ ਤਾਂ ਇੱਕ ਗੁਣਗਾਨ ਮਿਲਦਾ ਹੈ।
ਬਿਲਕੁਲ, ਭਰਾਵਾਂ ਨਾਲ ਮੇਰਾ ਪੂਰਾ ਪਿਆਰ ਆ ਜੀ। ਦਿਨ ਰਾਤ ਮੈਂ ਉਹਨਾਂ ਰਾਤ ਮਿਹਨਤ ਕਰਦਾ, ਕੋਈ ਕੰਮ ਕਹਿਣ ਮੈਂ ਅੱਧੀ ਰਾਤ ਉਹਨਾਂ ਨਾਲ ਹਾਜ਼ਰ ਹੁੰਦਾ।
ਮਤਲਬ ਆਹੀ ਚੀਜ਼ ਇੱਕ ਖਾਸੀਅਤ ਮੰਨ ਸਕਦੇ ਆ।
ਬਿਲਕੁਲ ਜੀ, ਮੈਨੂੰ ਫੋਨ ਕਰਦੇ ਮੈਂ ਅਗਲੇ ਦੇ ਘਰੇ ਚਲਾ ਜਾਂਦਾ ਜੀ। ਕੋਈ ਵੀ ਹੋਵੇ, ਗਰੀਬ ਹੋਵੇ, ਕੋਈ ਹੋਵੇ, ਮੇਰੇ ਵਾਸਤੇ ਸਾਰੇ ਇੱਕ ਆ।
ਮਤਲਬ ਤੁਸੀਂ ਗਰੀਬੀ ਅਮੀਰੀ ਪਾਰਟੀਬਾਜ਼ੀ ਇਹਨਾਂ ਤੋਂ ਉੱਪਰ ਉੱਠ ਕੇ ਸਾਂਝੇ ਤੌਰ ਤੇ ਆ ਮੰਨਦੇ ਹੋ ਕਿ ਸਾਡੇ ਪਿੰਡ ਵਾਸੀ ਹੈ।
ਬਿਲਕੁਲ ਜੀ, ਬਿਲਕੁਲ। ਮੇਰੀ ਕਿਤੇ ਵੀ ਸਾਡੇ ਪਿੰਡ 'ਚ ਵੋਟ ਨਹੀਂ ਘਟੀ ਅਕਾਲੀ ਦਲ ਦੀ, ਕਿਤੇ ਵੀ। ਕੋਈ ਵੀ ਇਲੈਕਸ਼ਨ ਆ ਗਿਆ, ਐਮਪੀ ਇਲੈਕਸ਼ਨ ਆ ਗਿਆ ਬੀਬਾ ਦਾ, ਭਲਾ ਐਮਐਲਏ ਇਲੈਕਸ਼ਨ ਆ ਗਿਆ, ਆਏ ਵਾਰ ਵੋਟ ਸਾਡੀ ਵੱਧਦੀ ਹੈ ਜੀ।
ਮਤਲਬ ਸਿਰਫ ਸਰਪੰਚੀ ਦੀ ਗੱਲ ਨਹੀਂ ਕਰਦੇ, ਅਗਰ ਆਪਾਂ ਰਾਜਨੀਤੀ ਦੇ ਕਿਸੇ ਵੀ ਇਲੈਕਸ਼ਨ ਦੀ ਗੱਲ ਕਰਦੇ ਐਮਐਲਏ, ਐਮਪੀ, ਤਾਂ ਉੱਥੇ ਵੀ ਤੁਹਾਡੀ ਭੂਮਿਕਾ ਮੇਨ ਰਹਿੰਦੀ ਹੈ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਮੇਨ ਆਪਾਂ ਲੀਡਰ ਗਿਣ ਸਕਦੇ ਹਾਂ।
ਬਰਕਰਾਰ ਹੈ ਜੀ।
ਇਸ ਪਿੰਡ ਤੋਂ ਮੇਨ ਲੀਡਰਾਂ ਦੀ ਗਿਣਤੀ 'ਚ ਤੁਹਾਡਾ ਨਾਮ ਆਉਂਦਾ ਹੈ।
ਹਾਂਜੀ ਹਾਂਜੀ, ਬਿਲਕੁਲ।
ਤਾਂ ਆਪਣਾ ਕੀ ਨਾਮ ਹੈ ਜੀ?
ਬਿੱਟੂ ਰਾਮ ਜੀ।
ਬਿੱਟੂ ਰਾਮ। ਤਾਂ ਤੁਸੀਂ ਕੀ ਭੂਮਿਕਾ ਨਿਭਾ ਰਹੇ ਹੋ ਪੰਚਾਇਤ 'ਚ?
ਮੈਂ ਤਾਂ ਮੇਰੇ ਘਰ ਵਾਲੀ ਸਰਪੰਚ ਹੈ।
ਮੌਕੇ ਤੇ ਜੋ ਸਰਪੰਚ ਹੈ ਉਹਨਾਂ ਦੇ ਪਤੀ ਹੋ ਤੁਸੀਂ?
ਹਾਂਜੀ।
ਮੈਂਬਰ ਵੀ ਰਿਹਾ ਮੇਰੇ ਨਾਲ।
ਪੰਚਾਇਤ ਮੈਂਬਰ ਵੀ ਨੇ?
ਮੇਰੇ ਪਲਾਨ ਚ ਮੈਂਬਰ ਰਿਹਾ ਜੀ।
ਚ ਰਹੀ 13 ਤੋਂ।
ਅੱਛਾ, ਪਿਛਲੇ ਪਲਾਨ 'ਚ ਤੁਸੀਂ ਪੰਚਾਇਤ ਮੈਂਬਰ ਵੀ?
13 ਤੋਂ 18।
13 ਤੋਂ 18 ਤੋਂ, ਹਾਂਜੀ।
ਪਿੱਛੇ 13 ਤੋਂ 18 ਤੱਕ ਮੈਂਬਰ ਪੰਚ ਵੀ ਰਹੇ ਹੋ।
ਹਾਂਜੀ ਹਾਂਜੀ।
ਤਾਂ ਮਤਲਬ ਕੀ ਖਾਸੀਅਤ ਰਹੀ ਜੋ ਪਿੰਡ ਨੇ ਜੋ ਤੁਹਾਡੇ ਉੱਤੇ ਭਰੋਸਾ ਜਤਾਇਆ?
ਪਿੰਡ ਦੇ ਨਾਲ ਕੰਮ ਕਰਨ ਦਾ ਜੀ।
ਮਤਲਬ ਕੀ ਗੱਲ ਮੰਨਦੇ ਆ ਕਿ ਲਖਵੀਰ ਸਿੰਘ ਦੇ ਚਿਹਰਾ ਹੀ ਤੁਹਾਡੀ ਜਿੱਤ ਦਾ ਕਾਰਨ ਬਣਿਆ?
ਉਹਨਾਂ ਨੂੰ ਵਿਸ਼ਵਾਸ ਸੀ ਲੋਕਾਂ ਨੂੰ ਵੀ ਮੈਂ ਸਾਡਾ ਜਿਹੜਾ ਕੋਈ ਕੰਮ ਹੋਊਗਾ ਤਾਂ ਉਹ ਹੋਊਗਾ ਜੀ, ਜਦੋਂ ਕਹਿਤਾ ਉਹਨਾਂ ਨੂੰ।
ਵੀ ਇੱਕ ਵਾਰ ਇਹ ਹੋ ਸਕਦਾ ਕਿ ਸ਼ਾਇਦ ਸਰਪੰਚ ਤੋਂ ਨਾ ਹੋਵੇ ਪਰ ਲਖਵੀਰ ਸਿੰਘ ਕਰ ਦੂਗਾ।
ਹਾਂ, ਕਰ ਦੂਗਾ।
ਕਿ ਕਿੰਨੇ ਵੋਟ ਟੋਟਲ ਪੋਲ ਹੋਏ ਸੀ ਔਰ ਕਿੰਨੇ ਤੁਹਾਨੂੰ ਮਿਲੇ?
ਸਾਡੇ 875 ਵੋਟਾਂ ਪੋਲ ਹੋਈਆਂ ਜੀ।
ਹਾਂਜੀ।
ਜਿਹਦੇ ਵਿੱਚੋਂ ਸਾਨੂੰ 500 ਦੇ ਤਕਰੀਬਨ ਪੈ ਗਈ ਇਕੱਲਿਆਂ ਨੂੰ।
ਮਤਲਬ 70% ਤੋਂ ਵੱਧ ਵੋਟ ਤੁਹਾਨੂੰ ਪਈ।
ਹਾਂਜੀ ਹਾਂਜੀ।
ਔਰ ਜਿੱਤ ਕਿੰਨੇ ਵੋਟ ਦੇ?
ਇੱਕ ਨਹੀਂ ਗੱਲ ਜੀ, 501 ਵੋਟ ਮੈਨੂੰ ਪਈ ਸੀ ਉਦੋਂ ਜਦੋਂ ਮੈਂ ਸਰਪੰਚ ਬਣਿਆ।
500। ਅੱਛਾ, ਇਸ ਤੋਂ ਪਹਿਲਾਂ ਵੀ ਐਵੇਂ ਹੋਇਆ?
ਹਾਂਜੀ, ਫਿਰ ਮੇਰੇ ਘਰ ਵਾਲੀ ਜਦੋਂ ਸਰਪੰਚੀ ਚੋਣ ਲੜੀ, ਉਹਨੂੰ ਵੀ 500 ਤੋਂ ਉੱਪਰ ਵੋਟਾਂ ਪਈਆਂ।
ਹਾਂਜੀ,
521 ਪਈਆਂ ਸੀ।
ਮਤਲਬ ਇਹ ਰਿਕਾਰਡ ਤੁਹਾਡਾ ਜੋ ਆਪਾਂ ਨਾਮ ਤੇ ਜਦੋਂ ਵੀ ਤੁਹਾਡਾ ਨਾਮ ਲੱਗਿਆ।
ਹਾਂ, 500 ਤੋਂ ਸਾਡੀ ਵੋਟ ਨਹੀਂ, ਇੱਕ ਵਾਰੀ ਵੀ ਵੋਟ ਨਹੀਂ ਘਟੀ 500 ਤੋਂ।
ਹਾਂਜੀ,
29 ਸਾਡੀਆਂ ਕੈਂਸਲ ਵੀ ਹੋ ਗਈਆਂ ਜੀ ਇਹਦੇ ਵਿੱਚੋਂ।
ਅੱਛਾ, ਹਲੇ ਮਤਲਬ 29 ਉਹ ਵੀ ਸੀ।
ਹਾਂ, 47 ਵੋਟਾਂ ਸਾਡੀਆਂ ਪਾਉਣ ਮੈਨੂੰ ਰਹਿ ਗਈਆਂ ਜੀ।
ਹਾਂ ਜੀ,
ਕਹਿੰਦਾ ਮਤਲਬ ਤੁਹਾਡੀਆਂ 521 ਜਾਂ 550 ਵੋਟ ਇਹ ਪੱਕੀ ਹੈ।
ਬਿਲਕੁਲ ਬਿਲਕੁਲ, ਹਾਂਜੀ, ਪੱਕੀ,
ਇਹ 550 ਵੋਟ ਦਾ ਜਿਹੜੇ ਤੁਹਾਡੇ ਲੋਕ ਜੁੜੇ ਨੇ, ਉਹ ਤੁਸੀਂ ਖੁਦ ਲੜੋ ਜਾਂ ਕਿਸੇ ਦੇ ਨਾਲ ਖੜੇ ਹੋ ਜਾਓ, ਉਹ ਵੋਟ ਤੁਹਾਡੀ ਉਹਨੂੰ ਮਿਲਦੀ ਹੈ।
ਬਿਲਕੁਲ ਜੀ। ਹਾਂਜੀ ਹਾਂਜੀ, ਉਹ ਵੋਟ ਮੇਰੇ ਨਾਲ ਪੱਕੀ ਹੈ। ਕੋਈ ਵੀ ਬੰਦਾ ਮੇਰੇ ਨਾਲ ਅੱਜ ਤੱਕ ਨਾਰਾਜ਼ ਨਹੀਂ ਹੋਇਆ, ਟੁੱਟਿਆ ਨਹੀਂ ਬੰਦਾ ਮੇਰੇ ਨਾਲ, ਕੋਈ ਚਾਰ ਬੰਦੇ ਜੁੜੇ ਆ।
ਮਤਲਬ
ਨਵੇਂ ਬੰਦੇ ਵੀ ਬਹੁਤ ਆਏ ਆ ਜੀ।
ਕਿਤੇ ਨਾ ਕਿਤੇ ਇਹ ਚੀਜ਼ ਮੰਨਦੀ ਹੈ ਕਿ ਜੋ ਤੁਸੀਂ ਲੋਕਾਂ 'ਚ ਆਪਣੇ ਲਿੰਕ ਉਹ ਕੱਟਣ ਨਹੀਂ ਦਿੱਤੇ, ਤਾਂ ਕੀ ਇਹ ਜਿਹੇ ਮੁੱਦੇ ਸੀ ਜਿਸ ਨੂੰ ਲੈ ਕੇ ਤੁਹਾਨੂੰ ਵਾਰ-ਵਾਰ ਇਹ ਚੋਣ ਲੜਨੇ ਪੈ ਰਹੇ ਨੇ?
ਪਿੰਡ ਦੇ ਜੀ ਕੰਮ ਬਹੁਤ ਪਏ ਆ, ਕਰੇ ਵੀ ਬਹੁਤ ਆ, ਕਰਨ ਵਾਲੇ ਵੀ ਬਹੁਤ ਪਏ ਆ ਜੀ।
ਮਤਲਬ ਪਿੰਡ 'ਚ ਕੰਮ ਇੰਨੇ ਹੈ ਕਿ ਇੱਕ ਪਲਾਨ 'ਚ ਉਹਨਾਂ ਨੂੰ ਪੂਰਾ ਕਰ ਪਾਉਣਾ ਮੁਸ਼ਕਿਲ ਹੋ ਜਾਂਦਾ ਹੈ।
ਬੀਬਾ ਹਰਸਿਮਰਤ ਐਮਪੀ ਸਨ ਜੀ, ਸਾਨੂੰ ਬਹੁਤ ਗ੍ਰਾਂਟਾਂ ਦਿੱਤੀਆਂ ਉਹਨਾਂ ਨੇ, ਬਹੁਤ ਪਿੰਡ ਦਾ ਵਿਕਾਸ ਹੋਇਆ ਉਸ ਟਾਈਮ।
ਹਾਂਜੀ, ਤਾਂ
ਗਲੀਆਂ ਤਕਰੀਬਨ ਢਾਣੀਆਂ ਨੇ ਸਾਰੀਆਂ ਗਲੀਆਂ ਪੱਕੀਆਂ ਕਰੀਆਂ ਸੀ ਅਕਾਲੀ ਦਲ ਪਾਰਟੀ ਵੇਲੇ।
ਅਕਾਲੀ ਦਲ ਪਾਰਟੀ ਤੋਂ ਖੁੱਲ੍ਹ ਕੇ ਨਾਲ ਪਾਰਟੀ ਦੇ, ਜਿਵੇਂ ਪਿੰਡ 'ਚ ਵੀ ਦੱਸ ਰਿਹਾ ਕਿ
ਬਿਲਕੁਲ ਜੀ ਬਿਲਕੁਲ। ਮੈਂ ਤਾਂ ਬੀਬਾ ਦੀ ਫੋਟੋ ਵੀ ਲਾਈ ਫਿਰਦਾ ਜੀ ਮੋਬਾਈਲ ਤੇ ਪੱਕੇ।
ਅੱਛਾ, ਐਸੇ ਕਰਕੇ ਤੁਹਾਨੂੰ ਥੰਬ ਦੱਸਦੇ ਆ।
ਮੈਂ ਕੱਟੜ ਅਕਾਲੀ ਹਾਂ ਜਮਾਂ ਜੀ।
ਹਾਂਜੀ, ਮਤਲਬ ਕਈ ਜਗ੍ਹਾ ਦੱਸਦੇ ਆ ਕਿ ਪਾਰਟੀ ਦੇ ਅੰਦਰ ਉਹ ਥੰਬ ਦਾ ਕੰਮ ਕਰਦੇ ਆ, ਇੱਥੋਂ ਪਿੰਡ 'ਚੋਂ ਵੀ ਕਿਸੇ ਨੂੰ ਟੁੱਟਣ ਨਹੀਂ ਦਿੰਦੇ ਉਹ।
ਬਿਲਕੁਲ ਜੀ, ਨਹੀਂ ਟੁੱਟਣ ਦਿੰਦੇ ਜੀ। ਛੱਪੜ ਦਾ ਪਾਣੀ ਗੰਦਾ ਸਾਡਾ ਬਹੁਤ ਹੋਇਆ ਪਿਆ।
ਉਹ ਥੋੜ੍ਹੀਆਂ ਗਲੀਆਂ ਗਲੀਆਂ ਹੀ ਬਣੀਆਂ, ਉਹ ਵੀ ਦੋ ਚਾਰ ਗਲੀਆਂ ਹੀ ਬਣੀਆਂ, ਕੋਈ ਹੋਰ ਬਾਹਰ ਤਾਂ ਹੁਣ ਪਿੰਡ ਦੇ ਅੰਦਰ ਅੰਦਰ ਕੋਈ ਉਹ 'ਚ ਵੀ ਕੋਈ ਐਡਾ ਨਹੀਂ।
ਪੱਖਬਾਜੀ ਹੋਈ ਆ ਉਹਨਾਂ 'ਚ ਵੀ,
ਪਿਛਲੇ ਜੋ ਕੰਮ ਹੋਇਆ ਉਹਦੇ ਅੰਦਰ ਪੱਖਬਾਜੀ ਹੋਈ।
ਮੇਨ ਮੇਨ ਆਪਦੇ ਕਰੇ ਜੀ ਉਹਨਾਂ ਨੇ।
ਆਪਦੀਆਂ ਹੀ ਗਲੀਆਂ ਬਣੀਆਂ,
ਜਗਦੇਵ ਜੀ, ਜਿਵੇਂ ਤੁਸੀਂ ਦੱਸਿਆ ਕਿ ਪਿਛਲੇ ਜੋ ਪਲਾਨ ਦੇ ਅੰਦਰ ਜੋ ਕੰਮ ਹੋਏ ਸੀ ਉਹਨਾਂ 'ਚ ਪੱਖਬਾਜੀ ਹੋਈ,
ਆਪਦੀਆਂ ਗਲੀਆਂ ਬਣਾਈਆਂ ਜੀ। ਗੱਲ ਤਾਂ ਉਹੀ ਮੇਨ ਮੁੱਦਾ ਵੀ
ਜੋ ਸਰਪੰਚ ਦੇ ਨਾਲ ਤਾਲੁਕਾਤ ਰੱਖਦੇ ਲੋਕ ਸੀ। ਠੀਕ ਹੈ, ਇਸੇ ਤਰ੍ਹਾਂ ਜਿਵੇਂ ਸਰਪੰਚ ਪਤੀ ਵੀ ਦੱਸ ਰਹੇ ਹੈ ਕਿ ਮਤਲਬ ਜੋ ਚੋਣਾਂ ਦੇ ਅੰਦਰ ਕੋਈ ਵੱਡਾ ਕੰਮ ਨਹੀਂ ਹੋਇਆ, ਮੇਨ ਜੋ ਛੋਟੇ ਮੋਟੇ ਗਲੀਆਂ ਦੇ ਟੁਕੜੇ।
ਨਹੀਂ ਹੋਇਆ ਜੀ। ਹਾਂ, ਛੋਟੇ ਮੋਟੇ ਗਲੀਆਂ ਕੋਈ
ਇੱਕ ਦੋ ਗਲੀਆਂ ਬਣੀਆਂ ਜੀ,
ਛੋਟੀਆਂ ਛੋਟੀਆਂ ਗਲੀਆਂ, ਉਹ ਵੀ ਜ਼ਿਆਦਾ ਨਹੀਂ ਕੋਈ
ਅੱਛਾ ਲਖਵੀਰ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਕਾਫੀ ਸਾਰੇ ਜੋ ਕੰਮ ਹੋਣ ਵਾਲੇ ਅੱਜ ਬਾਕੀ ਨੇ, ਜਿਨ੍ਹਾਂ ਲਈ ਦੁਬਾਰਾ ਤੋਂ ਮੁੜ ਪ੍ਰਯਾਸ ਕਰ ਰਹੀ ਹੈ ਪੰਚਾਇਤ।
ਸਾਡੀ ਜੀ ਇੱਕ ਤਾਂ ਜੀ ਮੇਨ ਮੰਗ ਸਾਡੀ ਇਹ ਆ ਵੀ ਲੋਕ ਇੱਟਾਂ ਦੀ ਲੋਕ ਮੰਗ ਕਰਦੇ ਆ, ਜਿਹੜਾ ਇੰਟਰਲੋਕ ਦਾ ਹੁਣ ਚੱਲਦਾ ਰਿਵਾਜ। ਖੜਵੰਜੇ ਪਹਿਲਾਂ ਲੱਗੇ ਆ ਮੇਰੇ ਪਲਾਨ ਵੇਲੇ, ਉਹਨਾਂ ਦੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ ਤੇ ਪਿੰਡ ਦੀ ਸਮੱਸਿਆ ਹੱਲ ਕਰੀ ਜਾਵੇ। ਸਾਨੂੰ ਵੀਡੀਓ ਸਾਹਿਬ ਮਨਜ਼ੂਰੀ ਦੇਣ, ਸਰਕਾਰ ਸਾਡੀ ਮਦਦ ਕਰੇ ਤਾਂ ਅਸੀਂ ਪਿੰਡ ਦਾ ਵਿਕਾਸ ਕਰ ਸਕੀਏ।
ਤਾਂ ਇਸੇ ਤਰ੍ਹਾਂ ਜਿਵੇਂ ਤੁਸੀਂ ਦੱਸਿਆ ਕਿ ਗਲੀਆਂ ਮਾੜੇ ਹਾਲਾਤ 'ਚ ਨੇ, ਪਿੰਡ 'ਚ ਹੋਰ ਵੀ ਕੋਈ ਕੰਮ ਹੋਣ
ਹਾਂਜੀ,
ਪਿੰਡ ਦੀ ਫਿਰਨੀ ਸਾਡੀ ਮੇਨ ਆ ਜੀ ਪਿੰਡ ਦੀ,
ਵਾਲੇ? ਹਾਂਜੀ,
ਛੱਪੜਾਂ ਦਾ ਬੁਰਾ ਹਾਲ ਹੈ
ਉਹ ਫਿਰਨੀ ਦੀ ਸਾਡੀ ਬੁਰੀ ਹਾਲਤ ਆ ਜਮਾਂ। ਛੱਪੜਾਂ ਦਾ ਬਹੁਤ ਗੰਦਾ ਪਾਣੀ ਹੋਇਆ ਪਿਆ, ਛੱਪੜਾਂ ਦਾ ਮੇਨ ਹੱਲ ਜ਼ਰੂਰ ਕਰਨਾ ਜੀ ਅਸੀਂ।
ਛੱਪੜਾਂ
ਛੱਪੜ ਕਿੰਨੇ ਆ ਤੁਹਾਡੇ?
ਦੋ
ਛੱਪੜ ਸਾਡੇ ਤਿੰਨ ਆ ਜੀ,
ਤਿੰਨ ਹੈ, ਤਿੰਨ ਹੈ।
ਤਿੰਨ ਤਿੰਨ ਜੀ।
ਦੋ ਛੱਪੜਾਂ ਦਾ ਪਾਣੀ ਬੜਾ ਗੰਦਾ।
ਬਾਹਲਾ ਗੰਦਾ ਰਹਿੰਦਾ ਹੈ। ਔਰ ਮਤਲਬ ਚਾਰ ਦੀਵਾਰੀ ਵਗੈਰਾ ਵੀ ਨਹੀਂ ਹੈ?
ਬਿਲਕੁਲ। ਪਿੰਡ ਦਾ ਵਿਚਾਲਾ ਜੀ, ਬਿਮਾਰੀ ਫੈਲਣ ਦਾ ਡਰ ਹੈ।
ਅੱਛਾ, ਮਤਲਬ ਮਹਾਮਾਰੀ ਵੀ ਫੈਲ ਸਕਦੀ ਹੈ।
ਖੜਿਆ ਬਿਲਕੁਲ ਜੀ, ਲੰਘਿਆ ਨਹੀਂ ਜਾਂਦਾ ਉੱਥੋਂ ਦੀ, ਬਾਹਲੇ
ਅੱਛਾ, ਇੰਨਾ ਮਤਲਬ ਮਾੜੇ ਹਾਲਾਤ।
ਉਹਨਾਂ ਦੇ ਵਿੱਚ ਸਾਰਾ ਗੰਦਾ ਪਾਣੀ ਫਿਰ ਉਹਨਾਂ 'ਚ ਹੀ ਕਰਤਾ ਨਾ ਜੀ, ਘਰਾਂ ਦਾ ਜਿੰਨਾ ਵੀ ਆ।
ਮਾੜੇ ਹਾਲ।
ਤੁਹਾਡੇ ਵੀ ਢਾਣੀਆਂ 'ਚ ਦਿੱਕਤ ਹੈ?
ਹਾਂਜੀ, ਹੈਗੀ ਹੈ।
ਪਾਣੀ ਸਪਲਾਈ ਪਹੁੰਚ।
ਜਿਵੇਂ ਮੰਨ ਲਓ 3 ਇੰਚੀ ਪਾਈਪਾਂ ਜੀ, ਚਾਹੇ ਉਹ 5 ਇੰਚੀ, 4 ਇੰਚੀ ਜਾਂ ਮੇਨ ਮਗਰੋਂ ਮੁੱਢ ਤੋਂ ਆਉਂਦੀ 6 ਇੰਚੀ ਪਾਈਪ ਹੈ ਜੇ, ਤਾਂ ਪਾਣੀ ਦਾ ਹੱਲ ਹੋ ਜੇ ਜੀ।
ਹੂੰ
ਇੱਕ ਸਾਡੇ ਧਰਤੀ ਦਾ ਪਾਣੀ ਮਾੜਾ ਥੱਲੜਾ, ਵਾਟਰ ਬਾਸ ਦੀ ਬੰਦੀ ਆਉਂਦੀ, ਸਾਨੂੰ ਦਿੱਕਤ ਬਹੁਤ ਆਉਂਦੀ ਹੈ।
ਹੂੰ ਹੂੰ
ਉਹਦੇ ਕੋਈ ਮੋਟਰ ਵਗੈਰਾ ਲੱਗ ਜੇ ਸੂਏ ਤੇ, ਕੋਈ ਤਲਾਬ ਦਾ ਹੋਰ ਸਾਨੂੰ ਗ੍ਰਾਂਟ ਦਿੱਤੀ ਜਾਵੇ ਜਾਂ ਸਰਕਾਰ ਕੋਈ ਸਹਾਇਤਾ ਕਰੇ।
ਹੂੰ ਹੂੰ
ਹੈਗੇ ਪਿੰਡ ਦੇ ਬਹੁਤ ਵਿਕਾਸ ਕਰਨ ਵਾਲਾ ਪਿਆ ਅਧੂਰਾ ਜੀ,
ਮਤਲਬ ਇੱਕ ਤਰ੍ਹਾਂ ਇਹ ਦੇਖ ਸਕਦੇ ਹਾਂ ਕਿ ਜਿੰਨਾ ਵਿਕਾਸ ਹੋਇਆ ਉਦੋਂ ਵੱਧ ਕੰਮ ਹੋਣ ਵਾਲੇ ਵੀ ਬਾਕੀ ਹੈ, ਤੇ ਮਤਲਬ ਉਹਨਾਂ ਦੇ ਲਈ ਪ੍ਰਯਾਸ ਕਰ ਰਹੇ ਹੈ।
ਬਹੁਤ ਪਏ ਆ ਜੀ, ਬਹੁਤ ਪਏ। ਬਿਲਕੁਲ ਜੀ।
ਪੰਚਾਇਤ ਦਾ ਪਹਿਲ ਦੇ ਆਧਾਰ ਤੇ ਕਿੱਥੋਂ ਸ਼ੁਰੂਆਤ ਕਰ ਰਹੀ ਹੈ ਪੰਚਾਇਤ?
ਅਸੀਂ ਪਹਿਲਾਂ ਤਾਂ ਜੀ ਛੱਪੜਾਂ ਦਾ ਸਾਡਾ ਹੱਲ ਹੋਵੇ ਨਾ ਜੀ, ਗੰਦਾ ਪਾਣੀ ਬਿਮਾਰੀ ਫੈਲਣ ਦਾ ਡਰ ਹੈ। ਸਭ ਤੋਂ ਪਹਿਲਾਂ ਸਾਨੂੰ ਇਹ ਮੇਨ ਮੰਗ ਹੈ ਵੀ ਹਾਂਜੀ, ਛੱਪੜਾਂ ਦਾ ਜੀ, ਹਾਂ।
ਪਹਿਲ ਦੇ ਆਧਾਰ ਤੇ ਪੰਚਾਇਤ ਛੱਪੜਾਂ ਦਾ ਸੁਧਾਰ ਕਰਨ ਦਾ ਪ੍ਰਯਾਸ ਕਰੂਗਾ।
ਉਹ ਤੋਂ ਬਾਅਦ ਫਿਰ ਗਲੀਆਂ ਨਾਲੀਆਂ ਬਣਾਈਏ ਜੀ।
ਅਗਲਾ ਸਟੈਪ ਪੰਚਾਇਤ ਦਾ।
ਹਾਂ, ਸਾਡੇ ਕੋਈ ਪੰਚਾਇਤ ਘਰ ਹੈ ਨਹੀਂ, ਪੰਚਾਇਤ ਘਰ ਬਣ ਜੇ। ਇਹ ਜੀ ਉੱਥੇ ਸਾਨੂੰ ਮੀਟਿੰਗ ਕਰਨੀ ਸੌਖੀ ਹੋ ਜੇ।
ਜ਼ਮੀਨ ਹੈਗੀ ਹੈ ਪੰਚਾਇਤ ਕੋਲੇ,
ਹਾਂ ਹੈਗੀ।
ਉਹ ਹੈਗੀ ਜੀ, ਜ਼ਮੀਨ ਹੈਗੀ,
ਮਤਲਬ ਬਿਲਡਿੰਗ ਬਣਾਉਣ ਲਈ ਫੰਡ ਦੀ ਲੋੜ ਪਊ।
ਬਿਲਡਿੰਗ ਦੇ ਬਾਅਦ ਚਾਹੀਦਾ ਜੀ।
ਤਾਂ ਪਿੰਡ ਨੇ ਜਿਵੇਂ ਤੁਹਾਡੇ ਤੇ ਐਡਾ ਵੱਡਾ।
ਕੋਈ ਨਾਲ ਪੰਚਾਇਤ ਘਰ ਦੇ ਨਾਲ ਲਾਇਬ੍ਰੇਰੀ ਬਣਾ ਦਈਏ ਜੀ, ਕੋਈ ਨੌਲੇਜ ਮਿਲੇ ਬੱਚਿਆਂ ਨੂੰ।
ਹਾਂਜੀ।
ਸਾਡੇ ਸਕੂਲ ਮਿਡਲ ਹੈ ਜੀ, ਸਕੂਲ ਵੱਡਾ ਅਪਗ੍ਰੇਡ ਹੋਵੇ, ਬੱਚੇ ਗਰੀਬਾਂ ਦੇ ਬੱਚੇ ਪੜ੍ਹਦੇ ਹੋਣ, ਸੌਖਾ ਹੋ ਜੇ ਬੱਚਿਆਂ ਨੂੰ।
ਸੀਨੀਅਰ ਸੈਕੰਡਰੀ ਹੋ ਜਾਈ।
ਅੱਛਾ, ਜਿਵੇਂ ਅਸੀਂ ਇੱਕ ਦੇਖ ਰਹੇ ਹਾਂ ਕਿ ਰਸਤੇ 'ਚ ਸਟੇਡੀਅਮ ਬਣਿਆ ਹੋਇਆ ਸਕੂਲ ਦੇ ਕੋਲੇ,
ਹਾਂਜੀ ਹਾਂ ਸਰ,
ਹਾਂਜੀ,
ਸਟੇਡੀਅਮ ਬਣਿਆ ਪਰ ਉਹ ਕਾਫੀ ਜ਼ਿਆਦਾ ਮਾੜੇ ਹਾਲਾਤ 'ਚ ਹੈ, ਜਿਵੇਂ ਉਹਦੀ ਦੇਖ ਰੇਖ ਨਹੀਂ ਹੈ,
ਹਾਂ ਜੀ ਹਾਂ ਹੈਗੀ ਜੀ।
ਬਿਲਕੁਲ ਜੀ, ਬਿਲਕੁਲ।
ਉਹ ਕੀ ਕਮੀ ਲੱਗਦੀ ਹੈ?
ਉਹ ਜਦੋਂ ਬਣਿਆ ਸੀਗਾ ਜੀ, ਉਹ 13 ਦੇ ਵਿੱਚ ਹੀ ਬਣਿਆ ਜੀ।
ਉਹ ਅਸੀਂ ਬਣਾਇਆ ਸੀ ਨੈੱਟ ਦਾ, ਉਹ ਵਾਲੀਬਾਲ ਦਾ ਜੀ, ਉਹ ਜਾਲ ਲਵਾ ਕੇ ਬੀਬਾਂ ਨੇ ਸਾਨੂੰ ਗ੍ਰਾਂਟ ਦਿੱਤੀ ਸੀ। ਉਹ ਤੋਂ ਬਾਅਦ ਉਹਦੀ ਸਾਂਭ ਸੰਭਾਲ ਨਹੀਂ ਬੱਚਿਆਂ ਨੇ ਕਰੀ, ਬਸ ਉਹ ਲਾਈਟਾਂ ਲੂਟਾਂ ਵੀ ਲਾਹ ਲੂ ਕੇ ਲੈ ਗਏ, ਲਾਈਟਾਂ ਵੀ ਲਾਈਆਂ ਸੀ ਉੱਤੇ।
ਉਹਦੀ ਰਿਪੇਅਰ ਹੀ ਨਹੀਂ ਹੋਈ ਜੀ, ਨਾ ਉਹਦੇ ਵਿੱਚ ਕੋਈ ਚੀਜ਼ ਸਟੋਰ।
ਮਤਲਬ ਤੁਹਾਡੇ ਵੱਲੋਂ ਵੀ ਉਹਦਾ ਦੁਬਾਰਾ ਖਿਆਲ ਨਹੀਂ ਕੀਤਾ ਗਿਆ।
ਹਾਂ ਜੀ, ਮੁੜ ਕੇ ਬਸ ਉਹ ਪੰਚਾਇਤ ਬਦਲ ਗਈ ਜੀ।
ਕੀਤਾ ਜਾਊਗਾ ਜੋ ਉਹਦੇ 'ਚ ਕਮੀਆਂ ਹੋਈਆਂ ਨੇ, ਜੋ ਲਾਈਟਾਂ ਦੀ,
ਕਰਾਂਗੇ ਜੀ, ਕਰਾਂਗੇ। ਹੁਣ ਜਿਵੇਂ ਬੱਚਿਆਂ ਦੀ ਲਾਈਟ ਦੀ ਮੰਗ ਆ, ਲਾਈਟਾਂ ਲੂਟਾਂ ਭਲਾ ਕੋਲੋਂ ਲਾਉਣੀ, ਭਲਾ ਲਾਵਾਂਗੇ ਜੀ ਲਿਆ ਕੇ,
ਮਤਲਬ ਉਹਦਾ ਪੂਰਾ ਸੁਧਾਰ ਔਰ ਸੁੰਦਰੀਕਰਨ ਕੀਤਾ ਜਾਊਗਾ।
ਕਰਾਂਗੇ ਜੀ, ਕਰਾਂਗੇ, ਰੰਗ ਕਰਾਵਾਂਗੇ ਉਹਨੂੰ ਵਧੀਆ ਦੁਬਾਰਾ।
ਤਾਂ ਜੋ ਵੀ ਮਤਲਬ ਕੰਮ ਨੇ ਪਾਰਟੀ ਬਾਜੀ ਤੋਂ ਉੱਠ ਕੇ ਕਰਾਏ ਜਾਣਗੇ।
ਹਾਂਜੀ ਹਾਂਜੀ, ਕਰਾਵਾਂਗੇ ਜੀ, ਸਾਰਾ ਕਰਾਵਾਂਗੇ, ਬੱਚਿਆਂ ਦਾ ਪਹਿਲ ਦੇ ਆਧਾਰ ਤੇ ਕਰਾਵਾਂਗੇ ਜੀ।
ਤਾਂ ਜੋ ਪਿੰਡ ਨੇ ਤੁਹਾਨੂੰ ਇੰਨਾ ਵੱਡਾ ਮਾਣ ਬਖਸ਼ਿਆ ਕਿ 70% ਤੋਂ ਵੱਧ ਵੋਟਾਂ ਤੇ ਮਤਲਬ ਤੁਹਾਡੇ ਤੇ ਭਰੋਸਾ ਜਤਾਇਆ ਹੈ, ਤਾਂ ਉਹਦੇ ਸ਼ੁਕਰਾਨੇ 'ਚ ਕੁਝ ਕਹਿਣਾ ਚਾਹੋਗੇ?
ਠੀਕ ਹੈ ਜੀ। ਪਿੰਡ ਦਾ ਸ਼ੁਕਰਾਨਾ ਕਰਦਾ ਜੀ ਮੈਂ, ਦੇ ਨਹੀਂ ਦੇ ਸਕਦਾ ਪਿੰਡ ਦਾ, ਜਿਹੜਾ ਪਿੰਡ ਮੇਰੇ ਨਾਲ ਆਏ ਵਾਰ ਖੜਦਾ। ਕੋਈ ਵੀ ਇਲੈਕਸ਼ਨ ਆਉਂਦਾ, ਕੋਈ ਪਾਰਟੀ ਇਲੈਕਸ਼ਨ ਆਉਂਦਾ ਤਾਂ ਮੇਰਾ ਸਹਿਯੋਗ ਦਿੰਦੇ ਆ, ਸਰਪੰਚੀ ਇਲੈਕਸ਼ਨ ਆਉਂਦਾ ਤਾਂ ਸਹਿਯੋਗ ਦਿੰਦੇ ਆ। ਪਿੰਡ ਦੇ ਮੈਨੂੰ ਮਾਣ ਬਖਸ਼ਿਆ, ਮੈਨੂੰ ਪਿੰਡ ਦਾ ਕੰਮ ਕਰਨੇ ਵੱਧ ਤੋਂ ਵੱਧ ਕਰੂੰਗਾ ਮੈਂ, ਜਿੰਨੇ ਮੈਂ ਜੋਗਰਾ ਕਰੂੰਗਾ।
ਤਾਂ ਦਰਸ਼ਕੋ, ਜਿਵੇਂ ਤੁਸੀਂ ਜਾਣਕਾਰੀ 'ਚ ਜਾਣਿਆ, ਜੋ ਮੌਜੂਦਾ ਸਰਪੰਚ ਪਤੀ ਦੀ ਗੱਲ ਵੀ ਤੁਸੀਂ ਸੁਣੀ ਹੈ, ਜੋ ਇੱਕ ਸਮਾਜ ਸੇਵੀ ਜਿਵੇਂ ਆਪਾਂ ਨਾਲ ਮਿਲਾਇਆ ਉਹ ਵੀ ਬੈਠੇ ਹੈ, ਔਰ ਜੋ ਸਾਬਕਾ ਸਰਪੰਚ ਨੇ ਉਹ ਆਪਾਂ ਇੱਕ ਜਿਨ੍ਹਾਂ ਨੂੰ ਦੱਸਿਆ ਸੀ ਕਿ ਪਾਰਟੀ ਦਾ ਥੰਬ ਹੈ, ਔਰ ਜੋ ਇਸ ਵਾਰ ਵੀ ਜੋ ਸਰਪੰਚੀ ਦੇਖ ਰਹੇ ਹਾਂ, ਪਿੰਡ ਦਾ ਜੋ ਭਰੋਸਾ ਸੀ ਕਿਤੇ ਨਾ ਕਿਤੇ ਇਹਨਾਂ ਉੱਤੇ ਪੂਰੀ ਤਰ੍ਹਾਂ ਵਿਸ਼ਵਾਸ ਸੀ, ਔਰ ਇਹਨਾਂ ਨੇ ਵੀ ਅੱਜ ਹੱਥ ਜੋੜ ਕੇ ਅਪੀਲ 'ਚ ਇਹੀ ਕਿਹਾ ਕਿ ਪਿੰਡ ਦੇ ਜੋ ਕੰਮ ਨੇ ਬਿਨਾਂ ਕਿਸੇ ਵੈਰ ਵਿਰੋਧ ਤੋਂ, ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਉੱਠ ਕੇ ਸਾਂਝੇ ਤੌਰ ਤੇ ਸਾਰੇ ਪਿੰਡ ਨੂੰ ਨਾਲ ਲੈ ਕੇ ਕੀਤੇ ਜਾਣਗੇ।